ਉਹ ਭੱਟ ਸਾਹਿਬ ਵਾਲਾ ਅਸਥਾਨ ਉਹ ਪ੍ਰਗਟ ਕੀਤਾ। ਤੇ ਬਾਬਾ ਜੀ ਦੇ ਪੈਰ ਵਿੱਚ ਨਾ ਇੱਕ ਜ਼ਖਮ ਰਹਿੰਦਾ ਸੀ ਛੋਟਾ ਜਿਹਾ, ਕਦੀ ਹਟ ਜਾਣਾ ਤੇ ਕਦੀ ਉਹ ਥੋੜਾ ਜਿਹਾ ਗਿੱਲਾ ਹੋ ਜਾਣਾ। ਇੱਕ ਗਿਆਨੀ ਗਿਆਨੀ ਹੁੰਦਾ ਸੀ ਧੁੰਨਾ ਦਾ, ਹੋਰ ਵੀ ਸਿੰਘ, ਇਹ ਬਾਬਾ ਜੀ ਇਹ ਕੀ ਗੱਲ ਹੈ ਦੱਸੋ। ਬਾਬਾ ਜੀ ਕਹਿਣ ਲੱਗੇ ਉਹ ਕਿਰਾਏ ਮਾਰਦੇ ਹਾਂ ਗੁਰਦੁਆਰੇ ਸਾਹਿਬ, ਉਦੋਂ ਕਿੱਲ ਵੱਜ ਗਿਆ। ਨਹੀਂ ਬਾਬਾ ਜੀ ਦੱਸੋ। ਬਾਬਾ ਜੀ ਕਹਿਣ ਲੱਗੇ ਵੀ ਗੱਲ ਇਹ ਆ ਬਈ ਜਦੋਂ ਦੁਸ਼ਾਲੇ ਲੈ ਕੇ ਆਏ ਸਨ ਤੇ ਭੱਠ ਵਿੱਚ ਬੈਠੇ ਆ, ਤੇ ਉਹਨਾਂ ਨੇ ਜਿਹੜੇ ਗੁਰੂ ਕੀ ਅਮਾਨਤ ਸੀ ਉਹ ਤੇ ਅਸੀਂ ਲਿਆਉਣੀ ਸੀ, ਉਹਨਾਂ ਨੇ ਵਿੱਚ ਜੀ ਭਿਆਣਿਆਂ ਨੇ ਥੋੜਾ ਬਹੁਤਾ ਜਿਹੜੇ ਗਹਿਣੇ ਸੀ ਨਾ ਉਹ ਵਿੱਚ ਰੱਖ ਦਿੱਤੇ। ਉਹ ਜਿਹੜੇ ਗਹਿਣੇ ਢਲੇ ਨੇ ਉਹ ਸਾਡੇ ਪੈਰ ਨੂੰ ਲੱਗੇ, ਕਿਉਂਕਿ ਉਹ ਆਪਣੇ ਨਹੀਂ ਸੀ। ਇਸ ਕਰਕੇ ਇਹ ਗੱਲ ਉਹਨਾਂ ਨੇ ਜਣਾ ਦਿੱਤੀ, ਉਹ ਆਪ ਹੀ ਸੀ।